ਰਾਜ ਕੌਰੇ, ਹੱਥ 'ਚ ਨਾ ਖਾਰਸ ਵੀ ਬੜੀ ਹੋਣ ਡਈ ਆ, ਪਤਾ ਨਹੀਂ ਪੱਟੀ ਦਾ ਕਰਕੇ ਹੁੰਦੀ ਆ। ਨਹੀਂ, ਅੱਜ ਨਾ ਕੁਰਕੁਰੇ ਕੁਰਕੁਰੇ ਨੋਟ ਆਉਣੇ ਆ। ਮੇਰੀ ਤੇ ਜੇਬ ਹੀ ਸਾਰੀ ਖਾਲੀ ਹੋਈ, ਮਾਤਾ ਨੂੰ ਦੇ ਕੇ ਜਿੰਦਾ ਕੁੰਡੀ, ਤੇ ਮੈਂ ਤਾਂ ਆਪਣੇ ਭੈਣ ਭਰਾਵਾਂ ਨੂੰ ਖੁੱਲਾ ਮਿਲਦੀ ਰਹੀ। ਤੇ ਹੁਣ ਉਹਨਾਂ ਨੂੰ ਕਿਤੇ ਮੈਂ 100-50 ਦਿੱਤਾ ਨਾ, ਤੇ ਮੇਰੇ ਭਤੀਜੇ ਭਤੀਜੀਆਂ ਨੇ ਆਖਣਾ ਹੁਣ ਭੂਆ ਨੇ ਸਾਨੂੰ 100 ਦਿੱਤਾ, ਅੱਗੇ ਤੇ ਭੂਆ 500-500 ਦਿੰਦੀ। ਕੋਈ ਨਹੀਂ ਪੁੱਤ, ਫੇਰ ਤੁਹਾਨੂੰ ਹਜ਼ਾਰਿਆਂ ਨਾਲ ਦਊਂਗੀ, ਲੈ ਲੈਣੀ ਇਹਦੇ ਕੋਲ ਫੇਰ ਮੈਂ ਛੇਤੀ ਜਿੰਦਾ ਕੁੰਜੀ। ਵੇਖੀ ਹੁਣ ਡੈਡੀ ਨੇ ਮੈਨੂੰ ਪੈਸੇ ਫੜਾ ਦੇਣੇ ਆ ਤੇ ਮੈਂ ਆਪਣੀ ਜੇਬ 'ਚ ਪਾ ਕੇ ਆਰਾਮ ਨਾਲ ਵਰਤਿਆ ਕਰੂੰਗੀ। ਡੈਡੀ ਜੀ ਠੀਕ ਜੇ? ਮੰਮੀ ਆਖਣ ਡਈ ਬੀਪੀ ਵਧਿਆ ਵਾ।
ਬੀਪੀ ਤਾਂ ਬਹੁਤ ਵਧਿਆ ਸੀ।
ਹਾਂਜੀ।
ਪਰ ਥੋੜਾ ਜਿਹਾ ਫਰਕ ਪਿਆ ਵਾ। ਤੇ ਤੂੰ ਜਸ਼ਨ ਨੂੰ ਘੱਲਿਆ ਸੀ ਵੀ ਕੀ ਗੱਲ ਸੀ, ਵੀ ਕੋਈ ਕੰਮ ਸੀ ਕਿ ਵੀ ਆਪਣਾ ਮੈਂ ਪੱਠਿਆਂ ਨੂੰ ਜਾਣਾ ਵਾ?
ਨਹੀਂ ਡੈਡੀ ਜੀ, ਜੇ ਤੁਹਾਡਾ ਬੀਪੀ ਵਧਿਆ ਤੁਸੀਂ ਪੱਠਿਆਂ ਨੂੰ ਨਹੀਂ ਜਾਣਾ, ਤੁਸੀਂ ਜੱਸਨ ਨੂੰ ਨਾਲ ਲੈ ਕੇ ਜਾਓ, ਇਹਨੂੰ ਖੜਿਆ ਕਰੋ ਨਾਲ, ਨਾਲ ਇਹਨੂੰ ਕੋਈ ਬਾਹਰ ਦੀ ਬੋਝ ਪਊਗੀ ਤੇ ਨਾਲੇ ਤੁਹਾਡੇ ਨਾਲ ਕੰਮ ਕਰਾਇਆ ਕਰੋ, ਤੁਸੀਂ ਆਰਾਮ ਕਰੋ।
ਉਹ ਮੈਂ ਤਾਂ ਨਾ ਨਿਆਣਾ ਅਜੇ, ਇਹਨੂੰ ਨਾ ਹੀ ਇਹ ਕੰਮ 'ਚ ਪਾਈਏ ਇੰਨਾ, ਆਪੇ ਸਹੀ ਹੀ ਇਹਨੂੰ ਨਾਲ ਲੱਗ ਹੀ ਪੈਣਾ।
ਕੋਈ ਨਹੀਂ ਡੈਡੀ ਜੀ, ਨਾਲ ਲੱਗ ਤੇ ਜਾਣਾ, ਜਦੋਂ ਸਰੀਰ ਨਹੀਂ ਨਾ ਠੀਕ ਹੁੰਦਾ ਤੇ ਜ਼ਰੂਰ ਨਾਲ ਖੜਿਆ ਕਰੋ। ਇੱਥੇ ਇਕੱਲੇ ਨੇ ਕੀ ਕਰਨਾ? ਜਸ਼ਨ ਤੂੰ ਨਾਲ ਜਾਇਆ ਕਰ ਡੈਡੀ ਦੇ।
ਠੀਕ ਮੰਮੀ। ਉਦਾਂ ਨਾ ਰਾਜ, ਸੱਟ ਲੱਗਣਾ ਤੈਨੂੰ ਵੀ ਸੁਰਤ ਆ ਗਈ ਆ। ਤੂੰ ਤਾਂ ਮੁੰਡਾ ਇੱਥੋਂ ਬਾਹਰ ਨਹੀਂ ਨਿਕਲ ਦਿੰਦੀ ਅੰਦਰੋਂ। ਇਹੋ ਆਂਦੀ ਨਹੀਂ ਨਹੀਂ, ਇਹਦੀ ਪੜ੍ਹਾਈ ਜ਼ਰੂਰੀ ਆ, ਵੀ ਮੈਂ ਨਹੀਂ ਬਾਹਰ ਕਿਸੇ ਬੰਨੇ ਵੀ ਕੰਮ ਤੇ ਲੱਗਣ ਦੇਣਾ। ਹੁਣ ਤੈਨੂੰ ਪਤਾ ਲੱਗ ਗਿਆ ਨਾ ਵੀ ਚੱਲ ਨਾਲ ਜਾਊਗਾ ਤੇ ਇਹਨੂੰ ਵੀ ਮੱਤ ਆ ਜਾਊਗੀ। ਇਹ ਗੱਲਾਂ ਛੱਡ, ਮੈਨੂੰ ਕੰਮ ਦੱਸ ਵੀ ਕੰਮ ਕੀ ਆ।
ਕੰਮ ਤੇ ਡੈਡੀ ਜੀ ਤੁਹਾਨੂੰ ਉਦੋਂ ਮੈਂ ਦੱਸਿਆ ਸੀ ਵੀ ਮੈਨੂੰ ਪੈਸੇ ਚਾਹੀਦੇ ਆ। ਤੁਹਾਨੂੰ ਪਤਾ ਪਿੰਦਰ ਨੇ ਲਾਏ ਸੀ ਉਦੋਂ ਮੇਰੇ ਸੱਟ ਲੱਗੀ ਸੀ ਤੇ ਮੈਂ ਆਪਣੇ ਭਰਾ ਕੋਲ ਲੈ ਕੇ ਤੇ ਪਿੰਦਰ ਨੂੰ ਪੈਸੇ ਪਵਾਤੇ ਸੀ ਵੀ ਵੀਰ ਇਹਨੂੰ ਦੇ ਦੇ ਤੇ ਜਿੱਦਣ ਮੇਰੇ ਕੋਲ ਹੋਣਗੇ ਮੈਂ ਤੈਨੂੰ ਦੇ ਦੂੰਗੀ। ਤੇ ਸਾਰੀ ਚੌਧਰ ਤੁਸੀਂ ਮੰਮੀ ਨੂੰ ਦੇਤੀ, ਮੇਰੇ ਕੋਲ ਪੈਸਾ ਕੋਲ ਕੋਈ ਨਹੀਂਗਾ। ਤੇ ਹੁਣ ਤੇ ਤੁਸੀਂ ਕਢਾਏ ਆ ਤੇ ਕੋਲ ਵਾ ਤੇ ਹੁਣ ਉਹਨੂੰ ਦੇ ਦਈਏ। ਜੇ ਅਸੀਂ ਨਾ ਨਾ ਦਿੱਤੇ ਤੇ ਜਿਹੜੀਆਂ ਬਗਾਨੀਆਂ ਭਰਜਾਈਆਂ ਹੁੰਦੀਆਂ ਨਾ, ਉਹ ਤਾਨੇ ਮਿਹਣੇ ਮਾਰਦੀਆਂ ਵੀ ਤੇਰੀ ਭੈਣ ਕੋਲ ਪੈਸੇ ਲੈਣ ਵਾਲੇ ਉਹਨੇ ਲਿਆਂਦੇ ਦਿੱਤੇ ਨਹੀਂਗੇ ਸਾਨੂੰ। ਤੇ ਫਿਰ ਮੇਰੇ ਭਰਾ ਨੂੰ ਉੱਥੇ ਕੋਈ ਗੱਲ ਨਾ ਆਊਗੀ, ਉਹਨਾਂ ਦੇ ਘਰ ਲੜਾਈ ਪਊਗੀ, ਚੰਗੇ ਜੇ ਨਹੀਂ ਗੱਲ ਲੱਗੀ ਆ। ਤੇ ਤੁਸੀਂ ਮੈਨੂੰ ਪੈਸੇ ਲੈ ਕੇ ਨਾ ਮੰਮੀ ਕੋਲ ਤੇ ਦੋ, ਤੇ ਮੈਂ ਆਪਣੇ ਭਰਾ ਨੂੰ ਫੋਨ ਕਰਦੀ ਆ ਵੀ ਲੈ ਜਾ ਆ ਕੇ।
ਉਹ ਚੱਲ ਦੇ ਦਾਂਗੇ ਪੈਸੇ, ਇਹ ਕਿੰਨੇ ਕੁ ਪੈਸੇ ਆ? ਤੇ ਕਿਹੜੇ ਬਗਾਨੇ ਨੇ ਲਾਏ? ਲਾਏ ਤੇਰੇ ਭਰਾ ਨੇ ਹੀ ਆ।
ਭਰਾ ਨੇ ਤੇ ਲਾਏ ਆ ਡੈਡੀ ਜੀ, ਘਰਾਂ ਵਰਗੇ ਘਰ ਵਾ। ਹੁਣ ਤੇ ਤੁਸੀਂ ਕਵਲ ਦਾ ਕਰਕੇ ਕਢਾਏ ਵੀ ਲੀੜਾ ਲੱਤਾ ਬਣਾਉਣਾ ਸੀ ਤੇ ਕੋਲ ਹੈਗੇ ਆ ਤੇ ਉਹਨੂੰ ਦੇ ਦਾਂਗੇ। ਕੱਲ ਨੂੰ ਉਹ ਮੰਗੂਗਾ, ਸਾਡੇ ਕੋਲ ਕੋ ਨਾ ਹੋਣਗੇ ਤੇ ਅਸੀਂ ਕਿੱਥੋਂ ਮੋੜਨੇ ਆ? ਤੇ ਨਾਲੇ ਮੈਂ ਉਹਨਾਂ ਤੇ ਹੁਣ ਬੋਝ ਨਹੀਂਗਾ ਬਣਨਾ। ਮੈਂ ਕੁਆਰੀ ਹੁੰਦੀ ਨੂੰ ਬੜਾ ਖਵਾਲਦੇ ਪਿਆਲਦੇ ਰਹੇ ਆ ਤੇ ਹੁਣ ਉਹ ਵੀ ਘਰ ਇੱਥੇ ਮੈਨੂੰ ਜੋ ਵੀ ਉਹਨਾਂ ਕੋਲ ਸਰੇ ਬਣੇ ਮੈਨੂੰ ਦੇ ਕੇ ਜਾਂਦੇ ਆ ਤੇ ਮੈਂ ਉਹਨਾਂ ਤੇ ਬੋਝ ਨਹੀਂਗੀ। ਹੁਣ ਜਸਨ ਦਾ ਪਿਓ ਕਮਾਉਂਦਾ ਵਾ, ਉਹਨਾਂ ਆਖਣਾ ਹੁਣ ਤੇ ਤੁਹਾਡੇ ਘਰ ਹੀ ਪੈਸਾ ਵਾਧੂ ਆ ਤੇ ਅਜੇ ਵੀ ਭਰਾ ਕੋ ਮੰਗਦੀ ਆ। ਮੈਂ ਇਹ ਕੰਮ ਨਹੀਂ ਡੈਡੀ ਜੀ ਕਰਨਾ।
ਪੈਸੇ ਤੇ ਚੱਲ ਮਿਲ ਜਾਂਦੇ ਆ, ਕੋਈ ਟੈਨਸ਼ਨ ਨਹੀਂ ਗੀ, ਪਰ ਇਹ ਆ ਕੋਈ ਦਵਾ ਦਾਰੂ, ਕੋਈ ਫਲ ਫਲੂਟ ਦੀ ਲੋੜ ਆ, ਉਹ ਦੱਸ। ਕੱਲ ਨੂੰ ਇਹ ਨਾ ਮਿਹਣੇ ਮਾਰੀਂ ਭਈ ਮੇਰੇ ਆਪਣਾ ਵੀ ਮਾਂ ਪਿਓ ਨੇ ਸਾਨੂੰ ਪੁੱਛਿਆ ਨਹੀਂ, ਤੇ ਹੋਰ ਨਾ ਇਹ ਉਹਨੂੰ ਮੁੰਡੇ ਨੂੰ ਵੀ ਫੋਨ ਕਰਕੇ ਸਭ ਕੁਝ ਦੱਸਦੀ ਫਿਰੇ।
ਡੈਡੀ ਜੀ, ਉਹਨਾਂ ਨੂੰ ਕੀ ਦੱਸਣਾ ਵਾ, ਨਾਲੇ ਨਿੱਕੀਆਂ ਨਿੱਕੀਆਂ ਘਰ ਦੀਆਂ ਥੋੜੀ ਗੱਲਾਂ ਦੱਸੀਦੀਆਂ। ਤੇ ਦੱਸੂ ਤੇ ਤਾਂ ਨਾ ਜੇ ਮੈਨੂੰ ਕੁਝ ਮਿਲਦਾ ਨਾ ਹੋਵੇ। ਮੰਮੀ ਬਹੁਤ ਮੇਰੀ ਸੇਵਾ ਕਰਨ ਡਈ ਆ। ਤੇ ਸ਼ਹਿਰ ਜਾਓਗੇ ਨਾ ਤੇ ਫਰੂਟ ਲੈ ਆਇਓ, ਡਾਕਟਰਾਂ ਨੇ ਦੱਸਿਆ ਸੀ ਫਰੂਟ ਖਾਓ, ਤੇ ਸੱਟ ਦਾ ਕਰਕੇ ਨਾ ਥੋੜੀ ਮੈਨੂੰ ਕਮਜ਼ੋਰੀ ਮਹਿਸੂਸ ਹੋਣ ਡਈ ਆ।
ਚੱਲ ਪੁੱਤ, ਮੈਂ ਜਾਣਾ ਸ਼ਹਿਰ ਨੂੰ ਤੇ ਲਿਆ ਦੇਣਾ ਤੈਨੂੰ, ਫਿਕਰ ਨਾ ਕਰ ਤੂੰ।
ਚਲੋ, ਜਿਹੜਾ ਤੁਹਾਨੂੰ ਮੈਂ ਕੰਮ ਕਿਹਾ ਨਾ, ਉਹ ਪਹਿਲਾਂ ਕਰਵਾ ਦਿਓ ਮੰਮੀ ਕੋਲ, ਇਹ ਨਾ ਹੋਵੇ ਮੇਰਾ ਫੇਰ ਦਿਮਾਗ ਚੋਂ ਨਿਕਲ ਜੇ।
ਚੱਲ ਕੋਈ ਨਹੀਂ, ਮੈਂ ਆਖਦਾ ਉਹਨੂੰ, ਲਿਆ ਦਿੰਦੀ ਆ।
ਤੇ ਪੁੱਤ, ਤੂੰ ਵੀ ਕੋਈ ਸਕੂਲ ਦਾ ਕੰਮ ਕਰ ਲੈਣਾ ਸੀ, ਇੱਥੇ ਨਾ ਖਲੋ ਮੇਰੇ ਲਾਗੇ, ਕੰਮ ਤੇਰਾ ਕਿੰਨਾ ਪਿਆ ਵਾ ਕਰਨ ਵਾਲਾ। ਸਾਰਾ ਕਰਕੇ ਤੇ ਮੈਨੂੰ ਵਿਖਾਉਣਾ ਵੀ ਹੋ ਗਿਆ ਵਾ ਸਾਰਾ ਠੀਕ।
ਕੰਤੋ, ਉਹ 6000 ਰੁਪਈਆ ਦੇਈਂ ਹਾਂ, ਰਾਜ ਨੂੰ ਦੇਣਾ ਵਾ।
ਰਾਜ ਨੂੰ? ਉਹ ਕੀ ਕਰਨ ਨੂੰ? ਰਾਜ ਨੇ ਕੀ ਕਰਨਾ ਵਾ?
ਉਹ ਜਿੱਦਣ ਉਹਦੇ ਸੱਟ ਲੱਗੀ ਸੀ ਨਾ, ਉਹਨੇ ਗੁਆਂਢੀਆਂ ਕੋਲੋਂ ਫੜ ਕੇ ਤੇ ਦਵਾ ਦਾਰੂ ਕੀਤਾ ਸੀ, ਤੇ ਉਹਦੇ ਭਰਾ ਨੇ ਪਾਤੇ ਆ ਉਹਨਾਂ ਨੂੰ ਜਿਨ੍ਹਾਂ ਕੋਲੋਂ ਲਏ ਸੀ, ਤੇ ਉਹਦੇ ਪੈਸੇ ਮੋੜ ਛੱਡੀਏ, ਫੇਰ ਇਹਨੇ ਜੂ ਖੱਪ ਪਾਉਂਦੀ ਰਹਿਣਾ ਤੇ ਉਹਨਾਂ ਦਾ ਮੱਥਾ ਡੰਮ ਛੱਡੀਏ, ਚੰਗੇ ਰਹਾਂਗੇ।
ਇਹਦੇ 'ਚ ਮੱਥਾ ਡੰਮਣ ਵਾਲੀ ਕਿਹੜੀ ਗੱਲ ਵਾ? ਉਹਨਾਂ ਦੀ ਧੀ ਆ, ਜੇ ਲਾ ਤੇ ਤੇ ਫੇਰ ਕਿਹੜੀ ਆਖਰ ਆ ਗਈ ਆ? ਉਹਨਾਂ ਨੇ ਕਿਹੜੇ ਸਾਨੂੰ ਦਿੱਤੇ ਆ ਵੀ ਜਿਹੜੀਆਂ ਉਹਨਾਂ ਨੇ ਗੱਲਾਂ ਕਰਨੀਆਂ। ਧੀਆਂ ਤੇ ਲੋਕੀ ਲਾਉਂਦੇ ਨਹੀਂ? ਲੋਕੀ ਤੇ ਕਈ ਕੁਛ ਕਰ ਦਿੰਦੇ ਧੀਆਂ ਤੇ, ਤੇ ਉਹਨਾਂ ਜੇ ਪੈਸੇ ਹੀ ਚਾਰ ਲਾਤੇ ਆ ਤੇ ਉਸੇ ਵੇਲੇ ਤੁਸੀਂ ਮੰਗਣ ਆ ਗਏ ਈ ਓ। ਮੰਗਦੀ ਆ ਉਹ?
ਓਦਾਂ ਨਾ ਮੰਨਣ ਵਾਲੀ ਗੱਲ ਵਾ, ਮਾਤਾ ਦੇ ਨਾ ਹੱਥ 'ਚ ਜਾਦੂ ਹੈਗਾ ਵਾ। ਐਵੇਂ ਮੈਨੂੰ ਰਸੋਈ 'ਚ ਡਾਹ ਛੱਡਦੀ, ਲਾ ਲਾ ਤੜਕਾ ਆਪਣੀ ਮਨਪਸੰਦ ਦਾ। ਗਰਮੀ ਤੋਂ ਡਰਦੀ ਨੇ ਆਖਣਾ ਵੀ ਬਰਕ ਨੂੰ ਵੀ ਇਹ ਰਸੋਈ 'ਚ ਵੜੂਗੀ। ਮਾਤਾ, ਹੁਣ ਤੇਰੇ ਕੋਲ ਹੀ ਕੰਮ ਕਰਾਉਂਗੀ ਮੈਂ, ਤੇ ਮਹੀਨਾ ਡੇਢ ਮਹੀਨਾ ਪੂਰਾ ਐਸ਼ ਕਰੂੰਗੀ। ਓਨਾ ਚਿਰ ਇਹੋ ਪਖੰਡ ਰੱਖਣੇ ਆ ਜਿੰਨਾ ਚਿਰ ਮੌਸਮ ਨਹੀਂ ਠੀਕ ਹੁੰਦਾ।
ਉਹ ਚੱਲ ਮੋੜ ਛੱਡੀਏ, ਉਹ ਫੇਰ ਆਖੂਗੀ ਵੀ ਮੇਰਾ ਆਦਮੀ ਕਮਾਈ ਕਰਨ ਡਿਆ ਤੇ ਨਾਲੇ ਮੈਂ ਆਪਣਾ ਕੰਮ ਤਾਂ ਇੱਥੇ ਕਰਨ ਡਈ ਤੇ ਮੇਰੇ ਪੇਕੇ ਕਿਉਂ ਲਾਹੁਣ।
ਇਹ ਬੜੀ ਪਖੰਡਣੀ ਓ, ਤੁਹਾਨੂੰ ਨਹੀਂ ਪਤਾ ਇਹਦੇ ਪਖੰਡਾਂ ਦਾ, ਮੈਂ ਸਾਰੇ ਇਹਦੇ ਪਖੰਡ ਜਾਣਦੀ ਆ।
ਉਹ ਸਾਨੂੰ ਕੀ ਪਤਾ ਵੀ ਪਖੰਡ ਕਰਦੀ ਆ ਕਿ ਕੀ ਕਰਦੀ ਆ। ਉਹ ਐਵੇਂ ਮੁੰਡੇ ਨੂੰ ਫੋਨ ਤੇ ਜਾਂ ਓਦਾਂ ਉਹਨੂੰ ਦੱਸੂਗੀ ਵੀ ਮੈਨੂੰ ਕਿਹੜਾ ਵੀ ਕੋਈ ਪੁੱਛਦੇ ਗਿੱਛਦੇ ਵੀ ਦਵਾ ਦਵਾਰੂ ਦਿੰਦੇ ਆ, ਦਵਾਉਂਦੇ ਆ ਕਿ ਨਹੀਂ ਦਵਾਉਂਦੇ।
ਮੁੰਡੇ ਨੂੰ ਵੀ ਸਾਰਾ ਹੀ ਪਤਾ ਵਾ, ਐਰਕਾਂ ਸਭ ਕੁਛ ਮੁੰਡਾ ਵੇਖ ਗਿਆ ਵਾ ਜੋ ਇਹ ਕਰਤੂਤਾਂ ਕਰਦੀ ਆ, ਤੇ ਉਹਨੇ ਨੀ ਗਾ ਹੁਣ ਇਹਦੀ ਚੁੱਕਣਾ ਤੇ ਲੱਗਣਾ। ਹੁਣ ਤੂੰ ਮੁੰਡੇ ਕੋਲੋਂ ਨਾ ਡਰਿਆ ਕਰੋ ਤੁਸੀਂ।
ਉਹ ਮੈਨੂੰ ਤੇ ਕਪੱਤ ਤੋਂ ਡਰ ਆਉਂਦਾ ਵਾ, ਜੇ ਹੁਣ ਮਾੜੀ ਮੋਟੀ ਸੁਣਨ ਡੈ ਪਿਆ, ਜੇ ਨਾ ਦਿੱਤੇ ਤੇ ਫੇਰ ਉਹਦੀਆਂ ਸੁਣ ਕੇ ਤੇ ਸਾਡਾ ਬੁਰਾ ਭਲਾ, ਮੁੜ ਕੇ ਉਹਨੂੰ ਉਹਦੇ ਵੱਲ ਦੀ ਹੋ ਜਾਣਾ, ਫੇਰ ਅਸੀਂ ਕਿੱਧਰ ਜਾਵਾਂਗੇ?
ਨਹੀਂ, 6000 ਰੁਪਈਆ ਤੇ ਤੁਸੀਂ ਲੈਣ ਆ ਗਏ ਹੋ ਤੇ ਕੋਈ ਵਿਖਾਲੇ ਸਬੂਤ ਵੀ 6000 ਇਹਨੇ ਲਾਇਆ ਕਿੱਥੇ ਆ। ਕੋਈ ਗੱਲ ਨਹੀਂ, ਮੈਂ ਤੇ 6000 ਦੇ ਹੀ ਦਊਂਗੀ ਔਖੀ ਸੌਖੀ, ਮੈਨੂੰ ਤੇ ਕੋਈ ਫਰਕ ਨੀ ਗਾ ਪੈਣਾ, ਪਰ ਦੱਸੇ ਤੇ ਸਹੀ ਵੀ ਲੱਗਾ ਕਿੱਥੇ ਆ।
ਉਹ 6000 ਕਿੱਡੀ ਕੁ ਵੱਡੀ ਗੱਲ ਵਾ, ਤੂੰ ਵੀ ਦੇ ਹੀ ਦੇ ਹਾਂ, ਤੂੰ ਜ਼ਰੂਰੀ ਵੀ ਢੋਲ ਵਜਾ ਕੇ ਤੇ ਫੇਰ ਹੀ ਦੇਣੇ ਆ?
ਜੇ ਤੇ ਕਦੇ ਹਸਪਤਾਲ ਜਾਈਏ ਨਾ, ਚਾਹੇ ਦਵਾਈ ਦਾਰੂ ਲਿਆਈਏ, ਤੇ ਅਗਲੇ ਪਰਚੀਆਂ ਦਿੰਦੇ ਆ, ਜਿਹੜੀਆਂ ਕਰਦੇ ਰਿਪੋਰਟਾਂ, ਉਹਨਾਂ ਤੇ ਵੀ ਸਭ ਕੁਝ ਲਿਖਿਆ ਹੁੰਦਾ ਵਾ, ਤੇ ਉਹ ਸਾਨੂੰ ਦੱਸ ਦਵੇ ਹਾਂ ਵੀ ਆਹ ਵੇ ਇੰਨੇ ਪੈਸੇ ਲੱਗੇ ਤੇ ਮੰਮੀ ਸਾਨੂੰ ਦਓ, ਡੈਡੀ ਦਓ। ਉਹ ਤਾਂ ਹੀ ਤੁਹਾਨੂੰ ਘਲਾਤਾ ਤੇ ਤੁਸੀਂ ਸਹੀ ਨਾ ਤੁਰ ਪਈ ਹੋ ਵੀ ਲਿਆ ਮੈਨੂੰ ਦੇ ਦੇ 6000 ਰੁਪਈਆ। ਮੈਂ ਤੇ ਕੋਈ ਗੱਲ ਨਹੀਂ, ਚੱਲ ਫੜਾ ਦਿੰਨੀ ਆ, ਆ ਜਾਓ। ਹਾਏ, ਪੈਸੇ ਤੇ ਮੈਂ ਦੇ ਦੇਣ ਲੱਗੀ ਆਂ, ਪਰ ਮੇਰੇ ਨਾ ਦਿਲ ਨੂੰ ਹੌਲ ਪੈਣ ਡਏ ਆ। ਆ ਮੁਫਤ ਦੀ ਚੱਟੀ ਆ, ਹੈਗੀ ਆ ਚੰਗੀ ਭਲੀ ਆ, ਕੁਛ ਨਹੀਂ ਹੋਇਆ ਇਹਨੂੰ, ਮੈਂ ਤੇ ਅੱਖੀਂ ਵੇਖ ਲਿਆ ਵਾ। ਤੇ ਐਵੇਂ ਸਿਆਣਿਆਂ ਆਖਿਆ ਵੀ ਨਾ ਧੀ ਦੇ ਲੇਖੇ ਤੇ ਨਾ ਇਹ ਪੁੱਤ ਦੇ ਲੇਖੇ। ਇੰਨੀ ਅੰਤਰੀ ਰਕਮ ਵਾ ਤੇ ਇਹਦੇ ਭਾਅ ਦਾ ਝੱਟ ਇਹਨੇ ਮੂੰਹ ਹਿਲਾ ਕੇ ਕਹਿ ਤਾ, ਡੈਡੀ ਜੀ ਪੈਸੇ ਲਿਆ ਕੇ ਦਓ ਮੈਨੂੰ। ਐਡੀ ਇਹ ਕਿਤੇ ਤੇਜ਼ ਜਨਾਨੀ, ਸਾਰੇ ਜੀਆਂ ਦੇ ਅੱਖੀਂ ਘੱਟਾ ਪਾਉਣ ਡਈ ਆ। ਕੋਈ ਗੱਲ ਨਹੀਂ, ਇੱਕ ਵਾਰੀ ਤੂੰ ਖਾ ਸੇਵੀਆਂ, ਵੇਖੀਂ ਜਦੋਂ ਤੇਰੇ ਪਿਆ ਨਾ ਢਿੱਡ 'ਚ ਵੱਟ, ਤੈਨੂੰ ਕੋਈ ਸੱਟ ਸੁੱਟ ਨੀ ਗੀ ਸੁੱਝਣੀ, ਤੂੰ ਦੌੜੀ ਜਾਣਾ ਵਾ। ਤੇਰੇ ਕੋਲ ਮੈਂ ਛੇ ਦਾ 12 ਨਾ ਕਢਾਇਆ ਤੇ ਤੂੰ ਕੀ ਯਾਦ ਕਰੇਂਗੀ? ਆਹ ਲਓ ਪੈਸੇ ਤੇ ਗਿਣ ਲਓ, ਮੈਂ ਨੀ ਓ ਗਿਣੇ। ਉਹ ਤਾਂ ਨਾ ਰਾਜ ਦੀ ਚਾਲ ਵਾ ਪੈਸੇ ਕਢਾਉਣ ਦੀ, ਵੀ ਇਹਨਾਂ ਦੇ ਹੱਥ ਕਾਹਨੂੰ ਚੌਧਰ ਆ ਗਈ ਆ। ਇਹ ਤੇ ਕੁੜੀ ਦਾ ਲੀੜਾ ਲੱਤਾ ਬਣਾ ਰਿਹਾ ਆ, ਤੇ ਹੋਏ ਨਾ ਤੇ ਮੈਂ ਨਾ ਇਹਨਾਂ ਕੋਲ ਜਿੰਨੇ ਹੋਏ ਤੇ ਮਾਂਜ ਲਵਾਂ। ਕੋਈ ਉਹਨੂੰ ਸੱਟ ਪੇਟ ਨੀ ਗੀ ਲੱਗੀ।
ਉਹ ਚੱਲ ਜਾਣ ਦੇ ਤੂੰ ਵੀ, ਨਾ ਘਰ ਦੇ ਵਿੱਚ ਕਲੇਸ਼ ਕਰਿਆ ਕਰੋ। ਇਹ ਕਿੰਨੇ ਕੁ ਪੈਸੇ ਆ, ਇਹ ਕਿਸੇ ਨੇ ਹਿੱਕ ਤੇ ਧਰ ਕੇ ਨਹੀਂ ਗੇ ਖਾਣੇ, ਇੱਥੇ ਰਹਿ ਜਾਣੇ ਆ। ਕਲਾ ਮਾੜੀ ਆ ਘਰ ਦੀ, ਕਲਾ ਤੋਂ ਬਚੋ, ਇਹ ਤੋਂ ਚੰਗੇ ਰਹਿ ਜਾਓਗੇ। ਨਾ ਕੋਈ ਪੈਸਾ ਲੈ ਕੇ ਆਇਆ ਤੇ ਨਾ ਕਿਸੇ ਨੇ ਜਾਣਾ ਹੀ ਓ।
ਸਿਆਣਿਆਂ ਐਵੇਂ ਤੇ ਨਹੀਂ ਆਖਿਆ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇਹ ਕਿਸੇ ਦਿਨ ਵੇਖ ਲਿਓ, ਸੱਚ ਦਾ ਸੱਚ ਸਾਹਮਣੇ ਆਊਗਾ। ਨਾ ਆਊ ਤੇ ਮੈਨੂੰ ਆਖਿਓ ਵੀ ਤੂੰ ਆਹ ਮੰਜੀ ਤੇ ਬਹਿ ਕੇ ਤੇ ਆਹ ਗੱਲ ਕੀਤੀ ਸੀਗੀ।
ਉਹ ਕਦੇ ਨਾ ਕਦੇ ਸੱਚ ਝੂਠ ਦਾ ਨਿਤਾਰਾ ਹੋ ਹੀ ਜਾਂਦਾ ਹੁੰਦਾ ਵਾ। ਇਹ ਨਹੀਂ ਵੀ ਕਿੰਨੇ ਕੁ ਦਿਨ ਇਹ ਝੂਠ ਛਿਪਿਆ ਰਹਿਣਾ, ਇੱਕ ਦਿਨ ਸੱਚ ਹੋਣਾ ਹੀ ਹੋਣਾ ਵਾ।
ਉਹ ਆਖੇ ਵੀ ਜਾਣ ਕੇ ਪਖੰਡ ਕਰਕੇ ਤੇ ਮੰਜੀ ਤੇ ਬਹਿ ਗਈ ਆ ਵੀ ਕਿਸ ਤਰ੍ਹਾਂ ਇਹ ਗਰਮੀ 'ਚ ਲੱਗੀ ਰਵੇ, ਝੋਨੇ ਝਾਨੇ ਲੱਗ ਜਾਣ ਤੇ ਫੇਰ ਵੇਖ ਲਈਂ ਇਹਨੇ ਚੰਗੀ ਭਲੀ ਹੋ ਜਾਣਾ। ਇਹ ਗੱਲ ਮੇਰੀ ਯਾਦ ਰੱਖਿਓ, ਜੇ ਨਾ ਇਹ ਚੰਗੀ ਭਲੀ ਹੋਊਗੀ ਨਾ ਤੇ ਮੈਨੂੰ ਆਖਿਓ। ਓਦਣ ਫੋਨ ਆਇਆ ਮਾਂ ਦਾ ਤੇ ਭੁੜਕ ਕੇ ਫੜਨ ਦੌੜ ਗਈ। ਓਦਣ ਇਹਦੀ ਸੱਟ ਕਿੱਥੇ ਗਈ? ਮੈਂ ਤੇ ਤੁਹਾਨੂੰ ਸਗੋਂ ਕੋਈ ਗੱਲ ਦੱਸਦੀ ਨੀ ਗੀ।
ਉਹ ਮੈਨੂੰ ਝੱਟ ਟੈਨਸ਼ਨ ਆ ਹੋ ਜਾਂਦੀ ਆ, ਬੀਪੀ ਤੇ ਮੇਰਾ ਯਕਦਮ ਹੀ ਵੱਧ ਜਾਂਦਾ ਵਾ। ਇਹ ਨਾ ਹੋਏ ਵੀ ਆ ਪੈਸਿਆਂ ਪਿੱਛੇ ਮੇਰਾ ਹੀ ਪਟਾਕਾ ਪੈ ਜੇ ਕਿਸੇ ਦਿਨ।
ਤੁਹਾਡਾ ਬੀਪੀ ਵੱਧ ਜਾਂਦਾ ਤੇ ਮੇਰਾ ਕਿਹੜਾ ਸਹੀ ਆ ਵੀ ਮੈਂ ਸਹੀ ਤੁਰੀ ਫਿਰਦੀ। ਹੁਣ ਕੀ ਕਰਾਂ, ਕਰਨਾ ਤੇ ਮੈਨੂੰ ਪੈਣਾ। ਉਹ ਤਾਂ ਸਾਨ ਕਰਕੇ ਪੈ ਗਈ ਮੰਜੇ ਦੇ ਉੱਤੇ ਤੇ ਮੈਂ ਕਿਹਨੂੰ ਸਾਨ ਕਰਨੇ ਆ? ਅੱਗੇ ਤੇ ਮੇਰੀ ਕਰਦੀ ਸੀ ਕੁੜੀ ਨੂੰ ਤੇ ਉਹ ਵਿਚਾਰੀ ਤੁਰੀ ਰਹਿੰਦੀ ਸੀ। ਤੇ ਹੁਣ ਮੈਂ ਹੀ ਆ ਨਾ, ਤੁਸੀਂ ਵੀ ਆ ਕੇ ਕਦੀ ਰੋਟੀ ਦੇ, ਕਦੀ ਪਾਣੀ ਦੇ, ਕਦੀ ਲਾਬਿਆਂ ਲਈ ਚਾਹ ਬਣਾ ਦੇ।
ਉਹ ਚੱਲ ਘਰ ਦੇ ਜੰਜਾਲ ਵਾ, ਇਹ ਕਰਨੇ ਹੀ ਪੈਣੇ ਆ ਸਾਨੂੰ।
ਜਿੰਨੇ ਮਰਜ਼ੀ ਧੰਦਾਲ ਤੂੰ ਬੰਦਿਆ ਕਰ ਲਾ, ਜਿੱਦਾਂ ਦੀ ਇਹ ਜਨਾਨੀ ਆ ਨਾ, ਇਹਨੇ ਨੀ ਉਹ ਸਾਡਾ ਮੁੱਲ ਪਾਉਣਾ, ਨਾ ਅੱਗੇ ਪਾਇਆ ਤੇ ਨਾ ਉਹਨੇ ਗਾੜੀ ਪਾਉਣਾ ਹੀ ਆ। ਜੇ ਅਸੀਂ ਮੰਜੀ ਤੇ ਬਹਿ ਗਏ ਨਾ, ਸਾਨੂੰ ਪਾਣੀ ਦਾ ਘੁੱਟ ਦੇ ਜੂ ਤੇ ਆਖੀ ਕਿਤੇ ਵੀ ਇਹਨੇ ਦੇਤਾ ਵਾ।
ਉਹ ਜਾ ਬਾਬਾ, ਜੇ ਮੈਂ ਤੇਰੇ ਵੱਲ ਆਉਣਾ ਤੇ ਤੂੰ ਸਿਰ ਖਾਂਦੀ ਰਹਿੰਦੀ ਆ, ਜਾਂ ਉਹਦੇ ਵੱਲ ਜਾਣਾ ਤੇ ਉਹ ਸਿਰ ਖਾਣ ਡਿਆ ਪੈਂਦੀ। ਮੈਨੂੰ ਤਾਂ ਤੁਸੀਂ ਲੱਖੋ ਬਾਹ ਦਿੱਤਾ ਵਾ।
ਆਹੋ ਤੇ ਗੱਲ ਵਾ, ਜੇ ਕਹਿ ਦੋ ਤੇ ਮੁੜ ਕੇ ਲੱਕੋ ਫਾਹੇ ਦਿੱਤਾ ਵਾ। ਮੈਂ ਤੇ ਕੋਈ ਗੱਲ ਕਵਾਂ ਤੇ ਉਸੇ ਵੇਲੇ ਸੁਣਨੀ ਨਹੀਂ, ਉਸੇ ਵੇਲੇ ਉੱਠ ਕੇ ਤੇ ਨੱਠ ਜਾਂਦੇ ਆ।
ਆ ਲੈ ਪੁੱਤ, 6000 ਰੁਪਈਆ ਗਿਣ ਲਾ ਇਹਨੂੰ।
ਕੋਈ ਨਹੀਂ ਡੈਡੀ ਜੀ, ਗਿਣਨਾ ਕਿਹੜੀ ਗੱਲੋਂ ਆ, ਤੁਹਾਡੇ ਤੇ ਸਾਨੂੰ ਯਕੀਨ ਆ, ਤੁਸੀਂ ਕਿਹੜੇ ਘੱਟ ਲਿਆਂਦੇ ਹੋਣੇ ਆ। ਮੰਮੀ ਤੇ ਮਤਰਈ ਆ ਤੇ ਤੁਸੀਂ ਤਾਂ ਸਾਡੇ ਸਗੇ ਪਿਓ ਜੇ।
ਏਦਾਂ ਦੀ ਗੱਲ ਨਾ ਕਰਿਆ ਕਰ, ਉਹ ਵੀ ਫੇਰ ਚਿੜਦੀ ਆ। ਏਦਾਂ ਵੀ ਉਹਨੂੰ ਵੀ ਗੁੱਸਾ ਆਉਂਦਾ ਵੀ ਜਦੋਂ ਮਤਰੇ ਸਮਝਦੇ ਆ ਨਾ ਤੇ ਆਪਣੇ ਆਪ ਦੇ ਵਿੱਚ ਬਹੁਤ ਗੁੱਸੇ 'ਚ ਆਉਂਦੀ ਉਹ, ਆਖੇ ਲੱਗ।
ਉਹਨਾਂ ਨੂੰ ਨੀ ਸਾਡੇ ਦੁੱਖ ਦਾ ਕੋਈ ਵਾਸਤਾ ਵੀ ਹੈਗਾ।
ਪੈਸੇ ਮਿਲ ਗਿਆ ਨਾ, ਹੁਣ ਕੋਈ ਫਾਲਤੂ ਗੱਲ ਨਹੀਂ ਗੀ ਕਰਨੀ। ਏਦਾਂ ਕਰਾਂਗੇ, ਸਵੇਰੇ ਮੈਂ ਜਾਣਾ ਸ਼ਹਿਰ ਤੇ ਤੇਰੇ ਆਪਣਾ ਐਕਸਰਾ ਕਰਾ ਕੇ ਵੇਖਦੇ ਆ ਵੀ ਕੋਈ ਹੱਡੀ ਟੁੱਟੀ ਆ ਜਾਂ ਕੀ ਗੱਲ ਵਾ।
ਹਾਂ, ਡੈਡੀ ਤੇ ਕਹਿੰਦਾ ਸਵੇਰੇ ਐਕਸਰਾ ਕਰਾਉਣ ਜਾਣਾ ਵਾ, ਪਰ ਨਾ ਮੈਂ ਤੇ ਬਹਾਨੇ ਸਾਨੇ ਲਾ ਕੇ ਇਦਾਂ ਟਾਈਮ ਕੱਢੀ ਜਾਣਾ। ਹੁਣ ਤੇ ਮੈਂ ਲਿਆ 6000 ਰੁਪਈਆ, 6000 ਦੀ ਬਜਾਏ ਮੈਂ 60,000 ਕਢਾਉਣਾ। ਜੇ ਮੈਨੂੰ ਲੈ ਕੇ ਐਕਸਰਾ ਕਰਾਉਣ ਤੇ ਮੇਰੀ ਤੇ ਸੱਚਾਈ ਸਾਹਮਣੇ ਆ ਜਾਣੀ ਆ।
ਸੋਚੀ ਕੀ ਪੈ ਗਈ ਆ, ਕੱਲ ਨੂੰ ਐਕਸਰਾ ਕਰਾਉਣ ਜਾਣਾ ਵਾ।
ਕੋਈ ਨਹੀਂ ਡੈਡੀ ਜੀ, ਕਰਾ ਲਿਆਉਂਗੀ, ਪਰ ਤੁਸੀਂ ਕਿੱਥੇ ਜਾਣਾ ਵਾ? ਗਰਮੀ ਬੜੀ ਆ ਤੇ ਮੋਟਰਸਾਈਕਲ ਤੇ ਮੇਰੇ ਕੋਲ ਜਾਇਆ ਨਹੀਂ ਜਾਣਾ, ਤੇ ਤੁਸੀਂ ਮੈਨੂੰ ਖਰਚਾ ਦੇ ਦਿਓ ਤੇ ਮੈਂ ਆਪਣੇ ਭਰਾ ਨੂੰ ਫੋਨ ਕਰ ਦੂੰਗੀ, ਉਹ ਆਪੇ ਮੈਨੂੰ ਗੱਡੀ ਤੇ ਲੈ ਜਾਊਗਾ।
ਅਸੀਂ ਤੈਨੂੰ ਪੁੱਛ ਲਿਆ ਵਾ, ਗਾੜੀ ਤੇਰੀ ਮਰਜ਼ੀ ਆ, ਜਿੱਦਾਂ ਨੂੰ ਕਰਨੀ ਕਰ ਲਈ।
ਨਹੀਂ ਡੈਡੀ ਜੀ, ਤੁਹਾਨੂੰ ਕੀ ਕਹਿਣਾ ਮੈਂ, ਤੁਸੀਂ ਬੜਾ ਸਾਥ ਦਿੱਤਾ ਮੇਰਾ। ਮਾਤਾ ਚੱਲ ਹਾਂ, ਜੇ ਤੂੰ 12 ਤਾਲੀ ਆ ਨਾ ਤੇ ਮੈਂ ਵੀ 13 ਤਾਲੀ ਆ, ਹਰ ਗੱਲ ਦਾ ਜਵਾਬ ਹੈਗਾ ਮੇਰੇ ਕੋਲ।
ਕਦੋਂ ਦੀਆਂ ਸੇਵੀਆਂ ਦਿੱਤੀਆਂ, ਨਿਕਲੀ ਨਹੀਂ ਬਾਹਰ, ਅਜੇ ਤੱਕ ਇਹਦੇ ਢਿੱਡ 'ਚ ਵਾਟੀ ਨਹੀਂ ਪਿਆ। ਕਿਤੇ ਮੇਰੇ ਤੇ ਸੱਕ ਨਾ ਪੈ ਗਿਆ ਹੋਵੇ ਤੇ ਖਾਧੀਆਂ ਹੀ ਨਾ ਹੋਣ।
ਹਾਏ, ਢਿੱਡ 'ਚ ਨਾ ਬੜੀ ਗੁੜਗੁੜ ਜੀ ਹੋਣ ਲੱਗ ਪਈ ਓ, ਪਤਾ ਨਹੀਂ ਗਰਮੀ ਨਾ ਹੀ ਓ। ਹਾਏ ਕੀ ਕਰਾਂ, ਜੇ ਮੈਂ ਇਦਾਂ ਬਾਹਰ ਨੂੰ ਭੱਜੀ ਨਾ ਤੇ ਆਖਣਾ ਤੇ ਚੰਗੀ ਭਲੀ ਆ, ਜਸ਼ਨ ਹੁੰਦਾ ਨਾ ਤੇ ਉਹਨੇ ਮੈਨੂੰ ਲੈ ਜਾਣਾ ਸੀ। ਨਹੀਂ, ਏਦਾਂ ਕਰਦੀ ਆ, ਮੰਮੀ ਨੂੰ ਆਵਾਜ਼ ਮਾਰਦੀ ਆ। ਮੰਮੀ, ਮੰਮੀ ਜੀ! ਹਾਏ, ਮੰਮੀ ਨੀ ਆਵਾਜ਼ ਦੇਣ ਡਈ।
ਲੈ, ਖਾ ਲਈਆਂ ਈ ਆਪਦੀਆਂ ਸੇਵੀਆਂ, ਹੋ ਗਿਆ ਈ ਅਸਰ। ਕਿੱਦਾਂ ਡਈ ਬਾਂਗਾਂ ਦੇਣ ਕੁੱਕੜ ਵਾਂਗੂ, ਮੰਮੀ, ਮੰਮੀ। ਮੈਂ ਤਾਂ ਨਹੀਂ ਆਵਾਜ਼ ਦੇਣੀ, ਕੋਈ ਗੱਲ ਨਹੀਂ। ਪਿਓ ਤੇਰਾ ਤੇ ਜਸਨ ਵੇਖਣਗੇ ਨਾ ਹੁਣ, ਉਹਨਾਂ ਸਾਰੀ ਉਹਨਾਂ ਦੇ ਸਾਹਮਣੇ ਤੇਰੀ ਸੱਚਾਈ ਆ ਜਾਣੀ ਆ। ਹੁਣ ਵੇਂਦੀ ਤੇ ਰਹੀ ਬਣਦਾ ਕੀ ਆ। ਮੈਂ ਵੀ ਕੰਤੋਂ ਆ, ਮੈਂ ਵੀ ਇਹੋ ਜਿਹਾ ਪਲਾਨ ਖੇਡਿਆ ਵਾ ਜਿਹੜਾ ਤੂੰ ਯਾਦ ਹੀ ਰੱਖੇਂਗੀ। ਲੈ ਹੁਣ ਕਿੰਨਾ ਕੁ ਚਿਰ ਨੱਪ ਘੁੱਟ ਕੇ ਤੇ ਬੈਠੀ ਰਹੇਂਗੀ ਅੰਦਰ? ਜਦੋਂ ਬਾਹਰ ਨਿਕਲੀ ਨਾ, ਪਿਓ ਤੇਰੇ ਨੇ ਤੇ ਜਸਨ ਨੇ ਵੇਖ ਲੈਣਾ ਤੇ ਨਿਕਲਣਾ ਤੇ ਤੈਨੂੰ ਪੈਣਾ ਹੀ ਓ। ਜਦੋਂ ਪਏ ਨਾ ਤੇਰੇ ਢਿੱਡ ਦੇ ਵਿੱਚ ਵੱਟ, ਵੇਖੀ ਕਿੱਦਾਂ ਤੂੰ ਦੌੜੀ ਜਾਨੀ ਆ। ਤੂੰ ਤਾਂ ਸਪੀਟੇ ਜਾਣਾ ਵਾ ਲੈਟਨੀ ਦੇ ਵਿੱਚ।
ਹਾਏ, ਪਤਾ ਨਹੀਂ ਕਿੱਥੇ ਚਲ ਗਏ ਆ, ਆਵਾਜ਼ ਵੀ ਨਹੀਂ ਦੇਣ ਡੇ। ਤੇ ਵੇਖਾਂ, ਡੈਡੀ ਤਾਂ ਆਖਣ ਡਿਆ ਪੱਠਿਆਂ ਵੱਲ ਨੂੰ ਜਾਣਾ, ਡੈਡੀ ਪੱਠਿਆਂ ਨੂੰ ਚਲ ਗਏ ਹੋਣੇ ਆ। ਤੇ ਮੰਮੀ ਵੀ ਜਾਪਦੀ ਇੱਥੇ ਨਹੀਂ ਗੀ। ਤੇ ਚੰਗਾ ਵਾ, ਆਸਾ ਪਾਸਾ ਵੇਖ ਲੈਨੀ ਆ ਤੇ ਦੌੜ ਕੇ ਨਾ ਬਾਥਰੂਮ 'ਚ ਵੜ ਜੰਨੀ ਆ। ਢਿੱਡ ਵੀ ਬੜਾ ਹੀ ਪੀੜ ਕਰਨ ਡਿਆ ਵਾ।
ਲੈ ਲੱਗੀ ਉਹ ਬਾਹਰ ਨਿਕਲਣ। ਇਹਨੇ ਮੇਰੇ ਸਾਹਮਣੇ ਤੇ ਬਾਹਰ ਨੀਗਾ ਨਿਕਲਣਾ। ਲੀੜੇ ਭਾਵੇਂ ਲਬੇੜ ਲੇ। ਤੇ ਮੈਂ ਏਦਾਂ ਕਰਾਂ, ਥੋੜੀ ਜਿਹੀ ਗਾਂਹ ਪਛਾਂਹ ਹੋ ਜਾਂ, ਫੇਰ ਤੇ ਬਾਹਰ ਆਊਗੀ ਨਾ।
ਹੈ ਨਹੀਂ ਕੋਈ ਵੀ।
ਵੇਖਿਆ ਕਿੱਦਾਂ ਗਈ ਬਾਥਰੂਮ ਚ ਦੌੜੀ। ਹੁਣ ਤੈਨੂੰ ਕੋਈ ਸੱਟ ਛੁੱਟ ਨੀ ਗੀ। ਕਿੱਦਾਂ ਸਪੀਟਾਂ ਚ ਗਈ ਆ। ਤੇ ਕੋਈ ਗੱਲ ਨਹੀਂ, ਜਿੰਨਾ ਮੈਂ ਮਿੱਠਾ ਸੋਡਾ ਪਾਇਆ ਵਾ ਨਾ, ਹੁਣ ਵੇਖੀ ਕਿੱਦਾਂ ਇਹਦੇ ਢਿੱਡ 'ਚ ਵੱਟ ਪੈਣੇ ਆ। ਹੁਣ ਨਾ ਛੇਤੀ ਬਾਹਰ ਨਿਕਲੀ, ਹੁਣ ਲਾਊਗੀ ਘੰਟਾ 2 ਘੰਟੇ, ਫੇਰ ਹੀ ਕਿਤੇ ਬਾਹਰ ਆਊਗੀ। ਤੇ ਇੱਕ ਜਸਨ ਤੇ ਇਹਦਾ ਦਾਦਾ ਵੀ ਪਤਾ ਨਹੀਂ ਕਿੱਥੇ ਚਲ ਗਏ ਆ, ਅਜੇ ਤੱਕ ਨਹੀਂ ਗਏ ਬੌੜੇ। ਆ ਜਾਂਦੇ ਤੇ ਹੁਣ ਅੱਖੀਂ ਵੇਖ ਲੈਂਦੇ ਵੀ ਮੈਂ ਝੂਠ ਬੋਲਣ ਡਈ ਕਿ ਸੱਚ ਵਾ। ਏਦਾਂ ਕਰਦੀ ਆ, ਆਪ ਹੀ ਜਾਨੀ ਆ ਤੇ ਆਪਣੇ ਅੱਖੀਂ ਵੇਖ ਲੈਣਗੇ। ਇਹਨਾਂ ਲਿਆਉਣੀ ਆਵਾਜ਼ ਮਾਰ ਕੇ। ਜਿਹੜੇ ਮੈਂ ਇੰਨੇ ਪਾਪੜ ਵੇਲੇ ਆ, ਇਹ ਵਿਰਥ ਤਾਂ ਨਾ ਜਾਣਗੇ। ਤੇ ਚੱਲ ਕੋਈ ਗੱਲ ਨਹੀਂ, ਮੈਂ ਵੇਖਨੀ, ਹਵੇਲੀ ਆ ਗਏ ਹੋਣੇ ਆ।
ਹਾਏ, ਬੜੇ ਪੇਟ ਦਰਦ ਜਿਹਾ ਕਰਨ ਡਿਆ ਵਾ।
ਇੰਨਾ ਟਾਈਮ ਲਾਤਾ ਤੁਹਾਂ ਪੱਠਿਆਂ ਨੂੰ, ਇੰਨਾ ਟਾਈਮ ਲੱਗਦਾ ਵਾ? ਇੱਕ ਢੇਰੀ ਤੁਸੀਂ ਪੱਠੇ ਲਿਆਏ ਹੋ ਤੇ ਕਦੋਂ ਦੇ ਤੁਸੀਂ ਜਾ ਕੇ ਬੈਠੇ ਹੋ।
ਮੇਰੇ ਪੱਠਿਆਂ ਦਾ ਕੰਮ ਨਹੀਂ, ਉੱਥੇ 100 ਵੱਟ ਬੰਨਾ ਵੇਖਣਾ ਪੈਂਦਾ। ਘੁੱਟ ਘੁੱਟ ਤੇ ਪਾਣੀ ਦੀ ਲੋੜ ਵਾ, ਮੀਂਹ ਉੱਤੋਂ ਪੈਣ ਨਹੀਂ ਡਿਆ। ਸ਼ੀਰਾਂ ਬੰਨ੍ਹਦੇ ਆਏ, ਵੱਟਾਂ ਵੇਂਹਦੇ ਆਏ ਆ।
ਵੱਟਾਂ ਤੇ ਵੇਂਹਦੇ ਆਏ ਆ ਤੇ ਘਰ ਵੱਲ ਵੀ ਵੇਖੀਦਾ ਹੁੰਦਾ ਵੀ ਘਰ ਵੀ ਕਿਸੇ ਦੀ ਲੋੜ ਵਾ। ਤੇ ਆਓ ਆਣ ਕੇ ਤੇ ਰੋਟੀ ਪਾਣੀ ਖਾਓ। ਮੇਰਾ ਧਿਆਨ ਵਿੱਚ ਹੀ, ਮੈਂ ਬਾਹਰ ਵੀ ਨਹੀਂ ਸੀ ਖੜਨ ਜੋਗੀ ਤੇ ਮੈਂ ਇੱਥੇ ਹਵੇਲੀ ਡਈ ਉਦੋਂ ਦੀ।
ਉਹ ਮੇਰੇ ਪੀੜ ਹੋਣ ਡਈ ਆ।
ਵੇਖਾਂ ਆਏ ਪੱਠੇ ਲੈ ਕੇ ਕਿ ਨਹੀਂ। ਇੱਕ ਤੇ ਜਦੋਂ ਲੋੜ ਹੁੰਦੀ ਨਾ, ਇਹਨਾਂ ਨੀ ਛੇਤੀ ਮੁੜਨਾ ਹੁੰਦਾ। ਢੇਰੀ ਇੱਕ ਪੱਠੇ ਵੱਢਣੇ, ਪੱਠੇ ਇਹਨਾਂ ਖਰੇ ਸਾਰੀ ਦਿਹਾੜੀ ਨਿਗਾਹ ਆਉਂਦੇ ਆ, ਅਜੇ ਤੱਕ ਨਹੀਂ ਗਏ ਆਏ। ਅੱਗੇ ਤੇ ਕਦੇ ਇੰਨਾ ਟਾਈਮ ਨਹੀਂ ਲਾਇਆ, ਅੱਜ ਤੇ ਹੱਦ ਹੋਈ ਇਹਨਾਂ ਵਾਲੀ। ਐਵੇਂ ਤੇ ਨਹੀਂ ਸਿਆਣਿਆਂ ਆਖਿਆ ਕਿ ਗਿੱਦੜ ਦੀ ਲੋੜ ਪਏ ਨਾ ਤੇ ਗਿੱਦੜ ਪਹਾੜੀ ਚੜ ਜਾਂਦਾ ਵਾ। ਉਹ ਆ ਹੀ ਗਏ ਆ। ਆ ਜਾਓ ਗਾ ਛੇਤੀ ਛੇਤੀ, ਇੰਨਾ ਟਾਈਮ ਲਾਤਾ ਅੱਜ ਤੁਹਾਂ।
ਲੱਤਾਂ 'ਚ ਵੀ ਨਾ ਜਾਨ ਹੀ ਮੁੱਕ ਗਈ ਆ। ਇੰਨਾ ਪੇਟ ਖਰਾਬ ਹੋਇਆ ਵਾ, ਬਹੁਤਾ ਹੀ ਮੰਦਾ ਹਾਲ ਹੋਇਆ ਮੇਰਾ ਤੇ, ਇੰਜ ਦਾ ਬੀਪੀ ਵੀ ਘਟ ਗਿਆ ਵਾ। ਹਾਏ ਹਾਏ, ਬਹੁਤ ਮੰਦਾ ਹਾਲ ਵਾ। ਮਾਤਾ ਐਵੇਂ ਤੇ ਨਹੀਂ ਮੇਰੇ ਨਾਲ ਮਿੱਠੀ ਪਿਆਰੀ ਹੋਈ। ਅੱਧੀ ਜ਼ਬਾਨ ਨਾਲ ਮੈਂ ਕਿਹਾ ਵੀ ਮੈਨੂੰ ਸੇਵੀਆਂ ਬਣਾ ਦੇ, ਬਣਾ ਕੇ ਰੱਖ ਦਿੱਤੀਆਂ। ਮੈਨੂੰ ਜਾਪਦਾ ਵਾ ਵੀ ਇਹਨੇ ਵਿੱਚ ਕੁਝ ਪਾਇਆ ਵਾ। ਮੇਰਾ ਤੇ ਕਿਤੇ ਲੀਹਾਂ ਪੈ ਪੈ ਕੇ ਨਾ ਇੰਨਾ ਦਰਦ ਕਰਨ ਡਿਆ ਪੇਟ ਵੀ, ਸਿਰ ਵੀ ਪੀੜ ਕਰੀ ਜਾਂਦੇ ਆ, ਲੱਤਾਂ ਜਿਵੇਂ ਕਿਤੇ ਜਾਨ ਹੀ ਮੁੱਕ ਗਈ ਆ। ਮਾਤਾ, ਜੇ ਕਿਤੇ ਇਹ ਕੰਮ ਤੂੰ ਕੀਤਾ ਹੋਇਆ ਨਾ ਤੇ ਵੇਖੀ ਮੈਂ ਤੇਰਾ ਹਾਲ ਕੀ ਕਰਦੀ ਆ।
ਐਡਾ ਕੋਈ ਚੇਚਾ ਪਕਵਾਨ ਪਕਾ ਲਿਆ ਸੀ ਜਿਹੜੀ ਇਹ ਮਗਰੇ ਆਣ ਕੇ ਰੋਟੀ ਖਾ ਲੋ। ਅਸੀਂ ਘਰੇ ਆ ਜਾਣਾ ਸੀ, ਉੱਥੇ ਬਾਹਰ ਤੇ ਨਹੀਂ ਰਹਿ ਚੱਲੇ।
ਇੰਨਾ ਸ਼ੁਕਰ ਆ ਵੀ ਇਹ ਘਰ ਨਹੀਂ ਕੋਈ ਵੀ। ਜਿੰਨੇ ਮੈਂ ਗੇੜੇ ਅੰਦਰ ਬਾਹਰ ਮਾਰਤੇ ਆ ਨਾ, ਤੇ ਇਹਨਾਂ ਮੈਨੂੰ ਵੇਖ ਲੈਣਾ ਸੀ।
ਜਦੋਂ ਤੁਸੀਂ ਕਰਨੀ ਨਾ ਪੁੱਠੀ ਗੱਲ ਕਰਨੀ ਆ। ਮੈਂ ਸਗੋਂ ਆਖਣ ਡਈ ਵੀ ਆ ਕੇ ਤੇ ਰੋਟੀ ਖਾ ਲਓ, ਤੇ ਤੁਸੀਂ ਉਹ ਗੱਲ ਕਰੀ ਜਾਂਦੇ ਹੋ। ਅੱਗੇ ਵੀ ਤੇ ਰੋਟੀ ਮੈਂ ਹੀ ਬਣਾਉਣੀ ਆ, ਅੱਗੇ ਕੌਣ ਬਣਾਉਂਦਾ ਵਾ? ਤੇ ਨਾਲੇ ਉਹ ਤੇ ਮੰਜੀ ਤੇ ਪਈ ਆ। ਤੇ ਆ ਜਾਓ ਤੇ ਆਣ ਕੇ ਤੇ ਖਾ ਲਓ ਰੋਟੀ। ਜਸ਼ਨ, ਜਾ ਲਾਓ ਪੱਠੇ ਤੇ ਖਾ ਲਓ ਆਣ ਕੇ।
ਚਲੋ, ਇਹਦੀ ਖੱਪ ਨਹੀਂ ਗਈ ਮੁੱਕਣੀ।
ਹੁਣ ਬਣੀ ਉਹ ਗੱਲ, ਹੁਣ ਪੈਣਗੇ ਪਟਾਕੇ, ਉਹ ਵੀ ਰਾਜ ਦੇ।